ਇੱਕ ਸਮੇਂ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਦੇ ਚ ਏਐਸਐ ਜਗਤਾਰ ਸਿੰਘ ਤੇ ਮਨਪ੍ਰੀਤ ਸਿੰਘ ਸਿਟੀ ਥਾਣੇ ਦਾ ਮੁੰਚੀ ਇਹ ਇੱਕ ਲੜਕੀ ਔਰ ਦੂਸਰਾ ਇੱਕ ਲੜਕੇ ਨੂੰ ਥੱਪੜ ਮਾਰ ਰਿਹਾ ਕੀ ਕਰ ਰਹਾ ਆ ਠੀਕ ਹੈ ਗੱਲ ਤੁਹਾਡੀ ਕਿ ਫੇਸਬੁੱਕ ਤੇ ਜਾਂ ਦੂਸਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਦੇ ਵਿੱਚ ਆਪਣਾ ਬੱਸ ਸਟੈਂਡ ਚੌਕੀ ਇਨਚਾਰਜ ਮਟਾਲਾ ਏਐਸਐ ਜਗਤਾਰ ਸਿੰਘ ਇੱਕ ਲੜਕੀ ਨੂੰ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੁੰਚੀ ਜਿਹੜਾ ਥਾਣੇ ਦਾ ਐਮਐਸਸੀ ਮਨਪ੍ਰੀਤ ਸਿੰਘ ਉਹ ਇੱਕ ਲੜਕੇ ਨੂੰ ਉਹਦੇ ਥੱਪੜ ਮਾਰ ਰਿਹਾ ਇਹ ਵੀਡੀਓ ਦੇਖੀ ਹੈ ਜੋ ਮੁਦਲੀ ਰਿਪੋਰਟ ਹੈ ਮੇਰੀ ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ ਅਸੀਂ ਕਿਸੇ ਵੀ ਹਾਲਤ ਵਿੱਚ ਪਬਲੀਕਲੀ ਜਾਂ ਕਿਸੇ ਵੀ ਤਰੀਕੇ ਨਾਲ ਲੜਕੀ ਨੂੰ ਤੇ ਖਾਸ ਕਰਕੇ ਅਸੀਂ ਇਸ ਤਰ੍ਹਾਂ ਇਲਟਰੀਟ ਕਰ ਹੀ ਨਹੀਂ ਸਕਦੇ ਕੋਈ ਵੀ ਹਾਲਾਤ ਹੋਣ ਉਹਦਾ ਤੇ ਚਲੋ ਇਹ ਤਾਂ ਜੇ ਜਾਂਚ ਦਾ ਵਿਸ਼ਾ ਇਹ ਕਿ ਬਾਅਦ ਵਿੱਚ ਚੁੱਕੇ ਹਾਲਾਤ ਸਾਨੂੰ ਕਿ ਕਿਨਾਂ ਦੇ ਵਿੱਚ ਇਸ ਤਰ੍ਹਾਂ ਕੀਤਾ ਗਿਆ ਪਰ ਜਿਹੜਾ ਇਨੀਸ਼ੀਅਲ ਜੋ ਕੰਡਕਟ ਆ ਉਹਦਾ ਇਹ ਸੇ ਜੇ ਦਾਰ ਸਿੰਘ ਦਾ ਤੇ ਮੁੰਚੀ ਦਾ ਉਹ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਪਬਲਿਕ ਨਾਲ ਹਮੇਸ਼ਾ ਹੀ ਪੁਲਿਸ ਦਾ ਹਮੇਸ਼ਾ ਸਵਾਤੂਪਨ ਰੁਈਆ ਰਿਹਾ ਤੇ ਅਸੀਂ ਵੀ ਇਹੋ ਹੀ ਉਹਨਾਂ ਨੂੰ ਹਮੇਸ਼ਾ ਦਿਸ਼ਾ ਨਿਰਦੇਸ਼ ਸੀਨੀਅਰ ਅਫਸਰਾਂ ਵੱਲੋਂ ਵੀ ਹੋਈ ਹੈ ਕਿ ਪਬਲਿਕ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਗਲਤ ਟਰੀਟ ਨਹੀਂ ਕਰਨਾ ਜੋ ਵੀਡੀਓ 'ਚ ਨਜ਼ਰ ਆ ਰਿਹਾ ਉਤੋਂ ਤੇ ਇਸ ਗੱਲਾਂ ਤੋਂ ਉਲਟਾ ਕਰਨਾ ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ਏਐਸਏ ਜਗਤਾਰ ਸਿੰਘ ਤੇ ਐਮਐਸਸੀ ਮਨਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ ਬਾਅਦ ਵਿੱਚ ਈਮੀਡੀਆ ਕਰਦੀਆਂ ਉਹ ਲੋਕ ਖਾਸ ਕਰਕੇ ਸਾਡੇ ਵੱਲੋਂ ਜਾ ਕੇ ਮਨਪ੍ਰੀਤ ਸਿੰਘ ਦਾ ਗਲਬਤ ਕਰਦੀ ਚਾਹੀਦੀ ਹੈ ਕਿ ਇਸ ਵੀਡੀਓ ਦੀ ਸਚਾਈ ਕੀ ਹੈ ਸਾਡੇ ਨਾਲ ਸਾਡਾ ਕੈਮਰਾ ਖੋਇਆ ਗਿਆ ਮਾਈਕ ਖੋਇਆ ਗਿਆ ਔਰ ਜਿਹੜਾ ਬਦਸਲੂਕੀ ਤਾਂ ਕੰਮ ਕੀ ਹਾਂ ਉਹਦਾ ਵੀ ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਤੇ ਮੈਂ ਉਸ ਵੱਲੋਂ ਵੀ ਜੋ ਬੰਦੀ ਕਾਰਵਾਈ ਉਹ ਵੀ ਨਾਲ ਕੀਤੀ ਜਾਗੀ ਜਿੱਦਾਂ ਮੈਂ ਦੱਸਿਆ ਇਹਨਾਂ ਦੋਹਾਂ ਨੂੰ ਸਸਪੈਂਡ ਤੇ ਕਰ ਦਿੱਤਾ ਗਿਆ ਹੈ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज